ਅੱਜ ਨਾ ਸਮਾਂ ਬਦਲ ਗਿਆ ਹੈ, ਅੱਜ ਹਰ ਚੀਜ਼ ਰਿਕਾਰਡ ਹੈ, ਲੋਕਾਂ ਦੇ ਕੋਲ ਰਿਕਾਰਡ ਪਈ ਹੈ ਵੀ ਤੁਸੀਂ ਕੀ ਕਿਹਾ, ਕਿਹਨੂੰ ਕੀ ਕਿਹਾ, ਉਦੋਂ ਕਿਉਂ ਕਿਹਾ ਤੇ ਹੁਣ ਕਿਉਂ ਨਹੀਂ ਕਹਿੰਦੇ। ਵੇਖੋ, ਉਹਦਾ ਇੱਕ ਸਮਾਂ ਸੀ, ਉਹਦੇ ਇੱਕ ਵੇਗ 'ਚ ਵਗੇ ਲੋਕ ਸੀ ਸਾਰੇ। ਉਦੋਂ ਪੰਜਾਬ ਦੇ ਵਿੱਚ ਚਾਹੇ ਬੀਜੇਪੀ ਦਾ ਬੰਦਾ ਸੀ, ਚਾਹੇ ਆਮ ਆਦਮੀ ਪਾਰਟੀ ਦਾ ਸੀ, ਚਾਹੇ ਕਾਂਗਰਸ ਦਾ ਸੀ, ਚਾਹੇ ਅਕਾਲੀ ਦਲ ਸੀ, ਸਾਰਾ ਇੱਕ ਮੁੱਠ ਪੰਜਾਬ ਇਕੱਠਾ ਹੋ ਕੇ ਸਿੰਘੂ ਬਾਰਡਰ ਤੇ ਖੜਾ ਸੀ ਤੇ ਨਵਦੀ ਰਵਨੀਤ ਬਿੱਟੂ ਵੀ ਉਹਦਾ ਇੱਕ ਹਿੱਸਾ ਸੀ, ਅਸੀਂ ਵੀ ਉਹਦਾ ਇੱਕ ਹਿੱਸਾ ਸਾਂ, ਅਸੀਂ ਵੀ ਉਹ ਲੜਾਈ ਲੜੀ। ਉਦੋਂ ਬੰਦੇ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਸੀ ਯਾਰ ਵੀ ਇੰਨੇ ਸੱਤ ਸੌ ਲੋਕ ਸ਼ਹੀਦ ਹੋ ਜਾਣ ਤੇ ਤੁਸੀਂ ਇਹ ਕੰਮ ਕਰੋ। ਹਾਂ, ਉਸ ਤੋਂ ਬਾਅਦ ਸਾਲ ਬੀਤ ਗਿਆ ਹੈ, ਹੁਣ ਵੀ ਉਹਨਾਂ ਉਹਦੀ ਮੈਂ ਵੀਡੀਓ ਸੁਣ ਰਿਹਾ ਕਿ ਮੈਂ ਪੰਜਾਬ ਦੇ ਮਸਲੇ ਹੱਲ ਕਰਾਉਣ ਨੂੰ ਗਿਆ, ਪਰ ਦੇਖੋ ਕੀ ਮਸਲੇ ਹੱਲ ਹੁੰਦੇ ਨੇ, ਕਿਉਂਕਿ ਅਜੇ ਤੱਕ ਤੇ ਮੋਦੀ ਸਾਹਿਬ ਦਾ ਕੋਈ ਧਿਆਨ ਪੰਜਾਬ ਵੱਲ ਹੈ ਹੀ ਨਹੀਂ।
ਲੇਕਿਨ ਹੁਣ
ਅਜੇ ਤੱਕ ਤੇ ਕੋਈ ਅਜੇ ਤੱਕ ਤੇ ਅਜੇ ਤੱਕ ਤੇ ਕੋਈ ਇਹੋ ਜਿਹਾ ਮਸਲਾ ਆਇਆ ਹੀ ਨਹੀਂ ਕਿ ਜਿਹੜਾ ਉਹਨਾਂ ਨੇ ਮੈਨੂੰ ਲੱਗਾ ਹੋਵੇ ਕਿ ਪੰਜਾਬ ਦੇ ਹਿੱਤਾਂ ਵਾਸਤੇ ਕਰਨਾ ਹੈ। ਉਲਟਾ ਕਿ ਉਹ ਮਤਲਬ ਅਜਿਹੇ ਕੰਮ ਕਰ ਰਹੇ ਨੇ, ਅਜਿਹੇ ਸਿਸਟਮ ਅਪਣਾ ਰਹੇ ਨੇ ਜਿਹੜੇ ਕਿ ਬਹੁਤ ਗਲਤ ਹੈ। ਜਿੱਦਾਂ ਹੁਣ ਚੰਡੀਗੜ੍ਹ ਦੇ ਉੱਤੇ ਕਬਜ਼ ਕਬਜ਼ ਹੋਣ ਦੀਆਂ ਤਿਆਰੀਆਂ ਹੋ ਰਹੀਆਂ ਨੇ, ਭਾਖੜਾ ਡੈਮ ਦੇ ਉੱਤੇ ਕਬਜ਼ ਹੋਣ ਦੀਆਂ ਤਿਆਰੀਆਂ ਹੋ ਰਹੀਆਂ ਨੇ, ਮਤਲਬ ਹੋਰ ਕਈ ਚੀਜ਼ਾਂ ਨੇ ਜਿਨ੍ਹਾਂ ਤੇ ਪੰਜਾਬ ਨੂੰ ਪਛਾੜਿਆ ਜਾ ਰਿਹਾ ਹੈ। ਸੋ ਅਜਿਹੀਆਂ ਚੀਜ਼ਾਂ ਨੂੰ ਉਹ ਦੇਖੋ ਕੀ ਕਰ ਪਾਉਂਦੇ ਨੇ, ਇਹ ਤੇ ਸਮਾਂ ਦੱਸੇਗਾ।
ਲੇਕਿਨ ਗੁਰਜੀਤ ਜੀ, ਹੁਣ ਅਗਰੈਸਿਵ ਮੋਡ 'ਚ ਗਰੇਵਾਲ ਨਜ਼ਰ ਆ ਰਹੇ ਹੋ, ਕਹਿੰਦੇ ਮੈਂ ਨਹੀਂ ਇਸ ਬੰਦੇ ਨਾਲ ਬੈਠ ਸਕਦਾ। ਉਹਨਾਂ ਦੀ ਹੁਣ ਇੰਟਰਵਿਊ ਜਿਹੜੀਆਂ ਸਾਹਮਣੇ ਆ ਰਹੀ, ਕਿ ਲੱਗਦਾ ਕਿ ਇਹ ਮਾਹੌਲ ਦੇ ਵਿੱਚ ਰਵਨੀਤ ਸਿੰਘ ਬਿੱਟੂ ਉੱਥੇ ਜ਼ਿਆਦਾ ਸਮਾਂ ਕੱਢ ਸਕਦਾ?
ਦੇਖੋ, ਹੁਣ ਮਸਲਾ ਹੈ ਕਿ ਇਹ ਉਹਨਾਂ ਦੀ ਪਾਰਟੀ ਦਾ ਕੰਮ ਹੈ, ਦੋਨੋਂ ਇੱਕ ਪਾਰਟੀ ਦੇ ਲੀਡਰ ਨੇ, ਦੋਨੋਂ ਵੱਡੇ ਲੀਡਰ ਨੇ। ਇਹ ਮੇਰਾ ਖਿਆਲ ਸਵਾਲ ਉਹੀ ਜਵਾਬ ਉਹੀ ਦੇ ਸਕਦੇ ਆ। ਮੇਰਾ ਖਿਆਲ ਨਹੀਂ ਮੇਰਾ ਖਿਆਲ ਨਹੀਂ ਮੈਂ ਕੋਈ ਬਲਦੀ 'ਚ ਘਿਓ ਦਾ ਕੰਮ ਪਾਵਾਂ, ਤੇਲ 'ਚ, ਮੈਂ ਨਹੀਂ ਉਹ ਕੰਮ ਕਰਦਾ। ਉਹ ਜੋ ਕਹਿੰਦੇ ਨੇ ਤੁਸੀਂ ਜ਼ਰੂਰ ਮੀਡੀਆ ਹਾਊਸ ਚਲਾਓ, ਦੋਵਾਂ ਦੀਆਂ ਅੱਗੋਂ ਆਮੋ ਸਾਹਮਣੇ ਚਲਾਓ, ਇਹ ਉਹਨਾਂ ਦਾ ਕੰਮ ਹੈ, ਮੇਰਾ ਕੰਮ ਨਹੀਂ ਉਹਨਾਂ ਦੇ ਨਿੱਜੀ ਦਖਲਅੰਦਾਜ਼ੀ।
ਗੁਰਜੀਤ ਸਿੰਘ ਔਜਲਾ ਹਮੇਸ਼ਾ ਹੀ ਪੁਲ ਦਾ ਕੰਮ ਕਰਦਾ ਰਿਹਾ, ਕੀ ਲੱਗਦਾ ਰਵਨੀਤ ਸਿੰਘ ਬਿੱਟੂ ਲਈ ਵੀ ਦੁਬਾਰਾ ਪੁਲ ਦਾ ਕੰਮ ਕਰਕੇ ਕਾਂਗਰਸ 'ਚ ਲੈ ਕੇ ਆ ਸਕਦੇ ਨੇ?
ਬਿਲਕੁਲ, ਮੇਰੀਆਂ ਸ਼ੁਭ ਇੱਛਾਵਾਂ ਨੇ, ਮੈਂ ਕਰੂੰਗਾ ਜ਼ਰੂਰ।
ਕੋਸ਼ਿਸ਼ ਕੀਤੀ ਜਾਏਗੀ ਪੂਰੀ ਲਗਾਤਾਰ?
ਆਲਵੇਜ਼, ਹਮੇਸ਼ਾ ਰਹੂਗੀ, ਖੁੱਲੇ ਦਰਿਆ। ਔਰ ਕਿਉਂਕਿ ਕਾਂਗਰਸ ਦਾ ਬੜਾ ਪੁਰਾਣਾ ਇਤਿਹਾਸ ਉਹਨਾਂ ਨਾਲ ਜੁੜਿਆ ਔਰ ਸਰਦਾਰ ਬੇਅੰਤ ਸਿੰਘ ਜੀ ਤੋਂ ਲੈ ਕੇ ਅੱਗੇ ਤੱਕ, ਔਰ ਮੈਂ ਤੇ ਮੇਰੇ ਸ਼ੁਭ ਕਾਮਨਾਵਾਂ ਹੋਣਗੀਆਂ, ਹਮੇਸ਼ਾ ਹੀ ਅਰਦਾਸ ਹੋਊਗੀ ਮੁੜ ਵਾਪਸ ਕਰਨ। ਅੱਜ ਨਾ ਸਮਾਂ ਬਦਲ ਗਿਆ ਹੈ, ਅੱਜ ਹਰ ਚੀਜ਼ ਰਿਕਾਰਡ ਹੈ, ਲੋਕਾਂ ਦੇ ਕੋਲ ਰਿਕਾਰਡ ਪਈ ਹੈ ਵੀ ਤੁਸੀਂ ਕੀ ਕਿਹਾ, ਕਿਹਨੂੰ ਕੀ ਕਿਹਾ, ਉਦੋਂ ਕਿਉਂ ਕਿਹਾ ਤੇ ਹੁਣ ਕਿਉਂ ਨਹੀਂ ਕਹਿੰਦੇ। ਵੇਖੋ, ਉਹਦਾ ਇੱਕ ਸਮਾਂ ਸੀ, ਉਹਦੇ ਇੱਕ ਵੇਗ 'ਚ ਵਗੇ ਲੋਕ ਸੀ ਸਾਰੇ। ਉਦੋਂ ਪੰਜਾਬ ਦੇ ਵਿੱਚ ਚਾਹੇ ਬੀਜੇਪੀ ਦਾ ਬੰਦਾ ਸੀ, ਚਾਹੇ ਆਮ ਆਦਮੀ ਪਾਰਟੀ ਦਾ ਸੀ, ਚਾਹੇ ਕਾਂਗਰਸ ਦਾ ਸੀ, ਚਾਹੇ ਅਕਾਲੀ ਦਲ ਸੀ, ਸਾਰਾ ਇੱਕ ਮੁੱਠ ਪੰਜਾਬ ਇਕੱਠਾ ਹੋ ਕੇ ਸਿੰਘੂ ਬਾਰਡਰ ਤੇ ਖੜਾ ਸੀ ਤੇ ਨਵਦੀ ਰਵਨੀਤ ਬਿੱਟੂ ਵੀ ਉਹਦਾ ਇੱਕ ਹਿੱਸਾ ਸੀ, ਅਸੀਂ ਵੀ ਉਹਦਾ ਇੱਕ ਹਿੱਸਾ ਸਾਂ, ਅਸੀਂ ਵੀ ਉਹ ਲੜਾਈ ਲੜੀ। ਉਦੋਂ ਬੰਦੇ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਸੀ ਯਾਰ ਵੀ ਇੰਨੇ